ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ। ਤਾਂ ਪੰਜਾਬ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਪੰਜਾਬ ਪੂਰਾ ਜਲ ਥਲ ਨਜ਼ਰ ਆ ਰਿਹਾ। ਦੱਸ ਦਈਏ ਕਿ ਰਣਜੀਤ ਸਾਗਰ ਡੈਮ ਦੇ ਵਿੱਚ ਸੱਤ ਗੇਟ ਜਿਹੜੇ ਨੇ ਖੋਲ੍ਹੇ ਜਾਣ ਤੋਂ ਬਾਅਦ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ, ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਗੱਲਬਾਤ ਕਰੀਏ ਤਾਂ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਪੰਜਾਬ ਪੂਰਾ ਜਿਹੜਾ ਜਲ ਥਲ ਚੱਲ ਰਿਹਾ ਆ। ਤਾਂ ਉਸ ਦੇ ਚਲਦੇ ਹੀ ਤੁਹਾਨੂੰ ਕੋਈ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰਾ ਰਹੇ ਨੇ ਕਿ ਪੰਜਾਬ ਪੰਜਾਬ ਦੇ ਵਿੱਚ ਪਾਣੀ ਦੀ ਮਾਰ ਜਿਹੜੀ ਆ ਬਹੁਤ ਜ਼ਿਆਦਾ ਝੱਲਣੀ ਪੈ ਰਹੀ ਆ। ਖਾਸ ਕਰਕੇ ਜਿਹੜੇ ਭਰਾ ਕਿਸਾਨੀ ਕਰਦੇ ਨੇ ਅਤੇ ਉਹਨਾਂ ਨੂੰ ਡੰਗਰਾਂ ਦੇ ਚਾਰੇ ਲਈ ਪੱਠੇ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਵਸਤੂ ਜਿਹੜੀਆਂ ਨੇ ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਪੰਜਾਬ ਦੇ ਹਾਲਾਤ ਜਿਹੜੇ ਨੇ ਅੱਗੇ ਤੋਂ ਬਾਰਿਸ਼ ਜਿਹੜੀ ਆ ਹੋਰ ਵੱਧਦੀ ਨਜ਼ਰ ਆ ਰਹੀ ਆ। ਲਗਾਤਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਪੰਜਾਬ ਦੇ ਪਾਣੀਆਂ ਦੀ ਗੱਲਬਾਤ ਕਰੀਏ ਤਾਂ ਸੁਲਤਾਨਪੁਰ ਲੋਧੀ, ਬਠਿੰਡਾ, ਇੱਧਰੋਂ ਹੁਸ਼ਿਆਰਪੁਰ, ਬਿਆਸ ਦਰਿਆਵਾਂ ਦੇ ਨਾਲ ਲੱਗਦੇ ਪਿੰਡ ਨੂੰ ਜਿਹੜਾ ਆ ਗੁਰਦਾਸਪੁਰ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਆ ਸਕੂਲੀ ਬੱਚਿਆਂ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਲੋਕਾਂ ਨੂੰ ਘਰਾਂ ਤੋਂ ਦੂਰ ਰਹਿਣ ਦੇ ਲਈ ਅਪੀਲ ਕੀਤੀ ਗਈ ਹੈ। ਜਿਹੜੇ ਪਿੰਡ ਬਿਆਸ ਦਰਿਆ ਦੇ ਨਜ਼ਦੀਕ ਜਿਹੜੇ ਨੇ ਉਹਨਾਂ ਨੇ ਘਰਾਂ ਦੇ ਵਿੱਚ ਜਿਹੜੇ ਮਾਲਕ ਨੇ ਉਹਨਾਂ ਨੂੰ ਕਿਹਾ ਗਿਆ ਕਿ ਆਪਣੇ ਡੰਗਰ ਵੱਛਾ ਲੈ ਕੇ ਆਪਣੀ ਸੇਫ ਸਾਈਡ ਦੇ ਉੱਤੇ ਜਾਇਆ ਜਾਵੇ ਤਾਂ ਕਿ ਜਿਹੜੀ ਅਣਸੁਣਾਈ ਘਟਨਾ ਜਿਹੜੀ ਆ ਨਾ ਵਾਪਰ ਸਕੇ। ਤਾਂ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਕਿੱਥੇ-ਕਿੱਥੇ ਬਾਰਿਸ਼ ਹੋ ਰਹੀ ਆ, ਇਹ ਵੀ ਜਿਹੜੀ ਅਪਡੇਟ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ Punjabi Akhar ਚੈਨਲ ਦੇ ਉੱਤੇ ਕਿ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਪੰਜਾਬ ਪੂਰਾ ਜਿਹੜਾ ਆ ਜਲ ਥਲ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਜਿਹੜੀ ਆ ਲਗਾਤਾਰ ਟਿਮਟਮਾਉਂਦੀ ਜਿਹੜੀ ਆ ਉਹ ਨਜ਼ਰ ਆ ਰਹੀ ਆ ਤੇ ਇਸ ਵੇਲੇ ਕਾਲੇ ਬੱਦਲ ਜਿਹੜੇ ਨੇ ਬਿਲਕੁਲ ਛਾਏ ਹੋਏ ਨੇ। ਆਉਣ ਵਾਲੇ ਸਮਾਂ ਦੇ ਵਿੱਚ ਮੌਸਮ ਵਿਭਾਗ ਦੀ ਜਾਣਕਾਰੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਾਰੀ ਬਾਰਿਸ਼ ਜਿਹੜੀ ਆ ਹੋ ਸਕਦੀ ਆ ਅਤੇ ਇਹ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਲੈਂਡਸਲਾਈਡਿੰਗ ਵੀ ਹੋ ਰਹੀਆਂ ਨੇ, ਉੱਥੇ ਹੀ ਜਲ ਥਲ ਦੇ ਪਾਣੀ ਜਿਹੜੇ ਨੇ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਉਤਰਨੇ ਸ਼ੁਰੂ ਹੋ ਗਏ ਨੇ। ਤਾਂ ਉਸ ਦੇ ਚਲਦੇ ਹੀ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਜਿਹੜਾ ਆ ਪਿਛਲੇ ਲੰਮੇ ਸਮੇਂ ਤੋਂ ਵਧਦਾ ਨਜ਼ਰ ਆ ਰਿਹਾ ਸੀ, ਪਰ ਹੁਣ ਦੇ ਹਾਲਾਤ ਜਿਹੜੇ ਨੇ ਕਿਹੋ ਜਿਹੇ ਨੇ ਉਹ ਵੀ ਜਾਣਕਾਰੀ ਜਿਹੜੀ ਹੈ ਤਾਜ਼ਾ ਤੁਹਾਨੂੰ ਉੱਥੇ ਜਾ ਕੇ ਹੀ ਅਪਡੇਟ ਸਾਂਝੀ ਕਰਾਂਗੇ। ਤਾਂ ਹੁਣ ਗੱਲ ਜਿਹੜੀ ਕਰ ਰਹੇ ਹਾਂ ਆਪਾਂ ਕਿ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਕਿ ਪੰਜਾਬ ਦੇ ਪਾਣੀਆਂ ਨੂੰ ਕਿੱਥੇ-ਕਿੱਥੇ ਮਾਰ ਪਈ ਹੈ ਤੇ ਕਿਹਨਾਂ ਨੂੰ ਮਾਰ ਪਈ ਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਅਤੇ ਘਰਾਂ ਦੇ ਘਰ ਹੀ ਜਿਹੜੇ ਨੇ ਉਹ ਸਮਾਨ ਜਿਹੜਾ ਆ ਉਹਨਾਂ ਦਾ ਖਰਾਬ ਹੋ ਗਿਆ ਤੇ ਸੇਫ ਜਗ੍ਹਾ ਜਾਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ। ਜ਼ਿਲ੍ਹਾ ਗੁਰਦਾਸਪੁਰ ਦੀ ਗੱਲਬਾਤ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋ ਰਹੀ ਬਾਰਿਸ਼ ਦੇ ਮੱਦੇਨਜ਼ਰ ਰੱਖਦੇ ਹੋਏ ਬਿਆਸ ਦਰਿਆ ਦੇ ਪਾਣੀ ਨੂੰ ਦੇਖਦੇ ਹੋਇਆਂ ਪ੍ਰਸ਼ਾਸਨ ਦੇ ਵੱਲੋਂ ਛੁੱਟੀ ਦਾ ਬੱਚਿਆਂ ਨੂੰ ਐਲਾਨ ਕਰ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿਆਂਗੇ ਕਿ ਜਿਹੜੇ ਪਾਣੀ ਜਿਹੜਾ ਆ ਬਿਲਕੁਲ ਜਲਥਲ ਹੁੰਦਾ ਨਜ਼ਰ ਆ ਰਿਹਾ, ਤਾਂ ਲੋਕ ਜਿਹੜੇ ਨੇ, ਸਥਾਨਕ ਲੋਕ ਜਿਹੜੇ ਨੇ, ਉਹ ਘਰਾਂ ਦੇ ਵਿੱਚ ਹੀ ਰਹਿਣ ਅਤੇ ਜੋ ਬਿਆਸ ਦਰਿਆ ਦੇ ਨਜ਼ਦੀਕ ਵਸਦੇ ਘਰ ਨੇ ਉਹਨਾਂ ਨੂੰ ਸੇਫ ਜਗ੍ਹਾ ਤੇ ਜਾਣ ਦੇ ਲਈ ਕਿਹਾ ਗਿਆ ਹੈ ਅਤੇ ਕੋਈ ਵੀ ਅਫਵਾਹਾਂ ਤੋਂ ਜਿਹੜਾ ਬਚੋ ਅਤੇ ਕੋਈ ਡਰਨ ਦੀ ਜ਼ਰੂਰਤ ਨਹੀਂ ਆ, ਪਰ ਸੇਫ ਜਗ੍ਹਾ ਤੇ ਜਾਣ ਦੀ ਜ਼ਰੂਰਤ ਹੈ। ਸਿਚੁਏਸ਼ਨ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ ਇਸ ਵਕਤ ਕਿ ਜਿਵੇਂ ਪ- ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਆ, ਉਸ ਦੇ ਕਾਰਨ ਜਿਹੜਾ ਆ ਅਣਸੁਣਾਈ ਘਟਨਾ ਨਾ ਵਾਪਰ ਸਕੇ। ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਰਾਹਤ ਕਾਰਜ ਅਤੇ ਮੈਸੇਜ ਵੀ ਜਿਹੜੇ ਆ ਲਗਾਤਾਰ ਜਿਹੜੇ ਆ ਜਾਰੀ ਕੀਤੇ ਜਾ ਰਹੇ ਆ ਕਿ ਕੋਈ ਜਿਹੜੀ ਆ ਅਣਸੁਣਾਈ ਘਟਨਾ ਨਾ ਵਾਪਰ ਸਕੇ ਅਤੇ ਆਪਣੇ ਘਰਾਂ ਦੇ ਵਿੱਚ ਹੀ ਮਹਿਫੂਜ਼ ਰਹੋ, ਜ਼ਰੂਰੀ ਕੰਮਾਂ ਦੇ ਲਈ ਬਾਹਰ ਆਓ। ਅਤੇ ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਪੰਜਾਬ ਪੂਰਾ ਜਲ ਥਲ ਨਜ਼ਰ ਆ ਰਿਹਾ ਆ, ਉਸ ਦੇ ਮੱਦੇਨਜ਼ਰ ਰੱਖਦੇ ਹੋਇਆਂ ਪਿਛਲੇ ਸਮੇਂ ਜੇ ਗੱਲ ਗੱਲਬਾਤ ਕਰੀਏ ਤਾਂ ਜੰਮੂ ਡਿਵੀਜ਼ਨ ਦੀ, ਤਾਂ ਜੰਮੂ ਡਿਵੀਜ਼ਨ ਦੇ ਵਿੱਚ ਵੀ ਜਿਹੜਾ ਆ ਸਕੂਲੀ ਕਾਲਜ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਪਠਾਨਕੋਟ ਦੇ ਲੱਗਦੇ ਪਿਛਲੇ ਚੱਕੀ ਅ, ਪੁਲ ਜਿਹੜਾ ਟੁੱਟਣ ਕਾਰਨ ਪੁਰਾਣਾ, ਤਾਂ ਉਸ ਦੇ ਚਲਦੇ ਹੀ ਟ੍ਰੈਫਿਕ ਜਾਮ ਜਿਹੜਾ ਆ ਕਾਫੀ ਲੰਬਾ ਲੱਗਾ ਹੋਇਆ ਆ। ਜੇ ਗੱਲਬਾਤ ਕਰੀਏ ਤਾਂ ਹੁਸ਼ਿਆਰਪੁਰ ਸਾਈਡ ਤੋਂ ਆ ਰਹੀ ਟ੍ਰੈਫਿਕ ਅਤੇ ਉਸ ਸਾਈਡ ਜੰਮੂ ਤੋਂ ਆ ਰਹੀ ਟ੍ਰੈਫਿਕ ਨੂੰ ਮੁਕੰਮਲ ਤੌਰ ਦੇ ਉੱਤੇ ਬੰਦ ਕਰ ਦਿੱਤਾ ਗਿਆ ਆ। ਗੱਲਬਾਤ ਕਰਾਂਗੇ ਕਿ ਜਿਹੜੀ ਟ੍ਰੈਫਿਕ ਡਿਵਰਸ਼ਨ ਜਿਹੜੀ ਆ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਆ, ਇੱਕ ਇੱਕ ਕਰਕੇ ਜਿਹੜਾ ਟਰੈਕ ਜਿਹੜਾ ਆ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆ ਧਨੋਆ ਪੁਲ ਹੋ ਗਿਆ, ਚਾਹੇ ਉਹ ਮੁਕੇਰੀਆਂ ਤੋਂ ਗੁਰਦਾਸਪੁਰ ਲਿੰਕ ਰੋਡ ਹੋ ਗਿਆ, ਉਸ ਦੇ ਜ਼ਰੀਏ ਜਿਹੜਾ ਆ ਟ੍ਰੈਫਿਕ ਜਾਮ ਜਿਹੜਾ ਆ ਕੱਢਿਆ ਜਾ ਰਿਹਾ ਆ। ਪਰ ਟ੍ਰੈਫਿਕ ਦੀ ਸਮੱਸਿਆ ਨੂੰ ਵੀ ਲੈ ਕੇ ਕਾਫੀ ਡਰਾਈਵਰ ਜਿਹੜੇ ਚਿੰਤਕ ਨੇ, ਜਾਂ ਉਹਨਾਂ ਦੇ ਵਿੱਚ ਸਮਾਨ ਲੋਡਿੰਗ ਜਿਹੜੇ ਆਏ ਹੁੰਦੇ ਨੇ ਜਾਂ ਪਾਰਸਲ ਜਾਂ ਜ਼ਰੂਰੀ ਵਸਤੂ ਨੇ, ਉਹਨਾਂ ਨੂੰ ਵੀ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਇਹ ਹਾਲਾਂਕਿ ਇਹ ਹੁਣ ਅ, ਪ੍ਰਸ਼ਾਸਨ ਦੇ ਵੱਲੋਂ ਜਿਵੇਂ ਹੀ ਅਗਲੀ ਇਨਫੋਰਮੇਸ਼ਨ ਆਉਂਦੀ, ਉਵੇਂ ਹੀ ਤੁਹਾਨੂੰ ਜਾਣਕਾਰੀਆਂ ਜਿਹੜੀਆਂ ਨੇ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।